ਪੰਜਾਬ ਦੀ ਨਿਕੰਮੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੇਂਦਰ ਦੀ ਬੀਜੇਪੀ ਆਰਐਸਐਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਤ ਸਰਾਭਾ। ਕੱਚੀਆਂ ਜਮੀਨਾਂ ਪੱਕੀਆਂ ਕਰੋ! ਪੱਕੀਆਂ ਕਰੋ, ਪੱਕੀਆਂ ਕਰੋ! ਹੜ੍ਹ ਪੀੜਤਾਂ ਦੀ ਮੁਆਵਜ਼ਾ ਰਾਸ਼ੀ ਜਾਰੀ ਕਰੋ! ਜਾਰੀ ਕਰੋ, ਜਾਰੀ ਕਰੋ! ਪੰਜਾਬ ਦੇ ਪਾਣੀਆਂ ਤੇ ਪੰਜਾਬ
ਸੁਚੇਤ ਕਰਨ ਦੇ ਲਈ ਅੱਜ ਅਸੀਂ ਇਹ ਦਿਨ ਚੁਣਿਆ ਹੈਗਾ ਸਾਡੇ ਸ਼ਹੀਦ ਆਜਮ ਦਾ, ਜਿਹੜਾ ਉਹਨਾਂ ਨੇ ਕਿਹਾ ਸੀ ਵੀ ਸਾਨੂੰ ਓਨਾ ਚਿਰ ਲੜਨਾ ਪਊਗਾ ਜਿੰਨਾ ਚਿਰ ਇਸ ਧਰਤੀ ਦੇ ਉੱਤੇ
ਜੀ, ਮੇਰਾ ਨਾਮ ਧੀਰਜ ਫਾਜ਼ਿਲਕਾ ਜੀ, ਮੈਂ ਸੂਬੇ ਦਾ ਜਨਰਲ ਸਕੱਤਰ ਪੰਜਾਬ ਸਟੂਡੈਂਟਸ ਯੂਨੀਅਨ ਦਾ। ਅੱਜ ਅਸੀਂ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਨੂੰ ਲੈ ਕੇ ਅੱਜ ਮੋਟਰਸਾਈਕਲ ਮਾਰਚ ਜਿਹੜਾ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਕਰ ਰਹੇ ਹਾਂ, ਕਿਉਂਕਿ ਪਿਛਲੇ ਦਿਨੀਂ ਇਹਨਾਂ ਪਿੰਡਾਂ ਨੇ ਜਿਹੜੀ ਮੁਸੀਬਤ ਸਹੇੜੀ ਆ, ਜਿਹੜੀ ਸਰਕਾਰ ਦੁਆਰਾ ਜਿਹੜੇ ਗਲਤ ਪ੍ਰਬੰਧਾਂ ਕਰਕੇ ਜਿਹੜੇ ਇੱਥੇ ਹੜ੍ਹ ਆਏ ਆ ਤੇ ਬਹੁਤ ਵੱਡਾ ਨੁਕਸਾਨ ਜਿਹੜਾ ਇਹਨਾਂ ਲੋਕਾਂ ਨੇ ਝੱਲਿਆ ਹੈਗਾ। ਜੋ ਭਗਤ ਸਿੰਘ ਜਿਹੜੀ ਲੜਾਈ ਦੀ ਗੱਲ ਕਰਦਾ ਸੀ ਕਿ ਦਾਬਾ ਨਹੀਂ ਸਹਿਣਾ, ਜ਼ੁਲਮ ਨਹੀਂ ਸਹਿਣਾ, ਗਲਤ ਖਿਲਾਫ ਲੜਨਾ ਅੱਗੇ ਹੋ ਕੇ, ਜੋ ਭਗਤ ਸਿੰਘ ਦੇ ਵਿਚਾਰ ਰਹੇ ਆ, ਅਸੀਂ ਉਹ ਭਗਤ ਸਿੰਘ ਦੇ ਜਨਮ ਦਿਨ ਤੇ ਇੱਕ ਐਲਾਨ ਕਰਨ ਲੱਗੇ ਆ ਕਿ ਜਿਹੜਾ ਇਹ ਹੜ੍ਹਾਂ ਨੂੰ ਲੈ ਕੇ ਜਿਸ ਤਰ੍ਹਾਂ ਦਾ ਪ੍ਰਸ਼ਾਸਨ ਦਾ ਰਵੱਈਆ ਰਿਹਾ ਹੈਗਾ ਕਿ ਸਾਡੇ ਲਈ ਨਾ ਤਾਂ ਪ੍ਰਸ਼ਾਸਨ ਕਦੇ ਪਹਿਲਾਂ ਦਿਸਿਆ ਤੇ ਨਾ ਹੜ੍ਹ ਆਉਣ ਤੋਂ ਬਾਅਦ ਤੱਕ ਦਿਸ ਰਿਹਾ ਹੈਗਾ। ਅਸੀਂ ਉਹਦੇ ਲਈ ਅੱਜ ਪਿੰਡਾਂ ਦੇ ਵਿੱਚ ਮੋਟਰਸਾਈਕਲ ਮਾਰਚ ਕਰਕੇ 3 ਤਰੀਕ ਨੂੰ ਡੀਸੀ ਦਫ਼ਤਰ ਜੋ ਅਸੀਂ ਘਿਰਾਓ ਕਰਨਾ ਡੀਸੀ ਦਫ਼ਤਰ ਦਾ, ਉਹਦੀ ਤਿਆਰੀ ਵਜੋਂ ਇਹ ਮੋਟਰਸਾਈਕਲ ਮਾਰਚ ਕਰ ਰਹੇ ਹਾਂ। ਤੇ ਉਹਦੇ ਵਿੱਚ ਸਾਡੀਆਂ ਮੰਗਾਂ, ਜਿਹੜੀਆਂ ਸਾਡੀਆਂ ਮੁੱਢਲੀਆਂ ਲੋੜੀਂਦੀਆਂ ਮੰਗਾਂ ਕਿ ਇੱਥੇ ਜ਼ਮੀਨਾਂ ਜਿਹੜੀਆਂ ਲੋਕਾਂ ਨੇ ਪੱਕੀਆਂ ਕਰਵਾਈਆਂ ਸੀ ਪੈਸੇ ਦੇ ਕੇ, ਉਹ 2007 ਦੇ ਵਿੱਚ ਫਿਰ ਕੱਚੀਆਂ ਕਰ ਦਿੱਤੀਆਂ ਗਈਆਂ। ਉਹਨਾਂ ਕੱਚੀਆਂ ਜ਼ਮੀਨਾਂ ਦੇ ਮੁਆਵਜ਼ੇ ਤੱਕ ਨਹੀਂ ਮਿਲਦੇ ਹੈ। ਸਾਡੇ ਬੰਨ੍ਹ ਕਦੇ ਕਿਸੇ ਨੇ ਪੱਕੇ ਕਰਨ ਦੀ ਗੱਲ ਤੱਕ ਨਹੀਂ ਕੀਤੀ ਹੈ। ਸਾਡੇ ਪੁਲ ਨੀਵੇਂ ਹੈਗੇ ਆ, ਡਿੱਗਣ ਵਰਗੇ ਆ, ਸੜਕਾਂ ਸਾਰੀਆਂ ਰੁੜ੍ਹ ਗਈਆਂ, ਪਰ ਕਿਸੇ ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾਗਾ। ਸਾਡੇ ਘਰਾਂ ਦੇ ਵਿੱਚ ਤਰੇੜਾਂ ਆਈਆਂ ਹੋਈਆਂ, ਫਰਸ਼ਾਂ ਬਹਿ ਗਈਆਂ, ਪਰ ਸਰਕਾਰ ਸਿਰਫ ਭਾਸ਼ਣ ਕਰਨ ਤੱਕ, ਸਿਰਫ ਲਾਰਾ ਦੇਣ ਤੱਕ ਜਿਹੜਾ ਸੀਮਤ ਆ। ਜਿਹੜਾ ਭਗਵੰਤ ਮਾਨ ਇਹ ਕਹਿੰਦਾ ਸੀ ਕਿ ਅਸੀਂ ਜਿਹੜਾ ਮੁਆਵਜ਼ਾ ਪਹਿਲਾਂ ਦੇਵਾਂਗੇ, ਗਿਰਦਾਵਰੀ ਬਾਅਦ ਚ ਕਰਾਂਗੇ, ਤੇ ਉਹ ਅੱਜ ਉਹ ਕਿਤੇ ਇਹ ਗੱਲ ਨਹੀਂ ਕਰਦੇਗੇ ਕਿ ਗਿਰਦਾਵਰੀ ਬਾਅਦ ਚ ਹੋਊਗੀ, ਮੁਆਵਜ਼ਾ ਪਹਿਲਾਂ ਪਾ ਦਈਏ। ਅੱਜ ਉਹ ਗਿਰਦਾਵਰੀ ਕਹਿੰਦੇ ਅਸੀਂ ਕਰਾਂਗੇ, ਪਤਾ ਨਹੀਂ ਕਰਨੀ ਆ ਨਹੀਂ ਕਰਨੀ, ਸਾਡੇ ਖਾਤਿਆਂ 'ਚ ਪੈਸੇ ਆਉਣੇ ਆ ਨਹੀਂ ਆਉਣੇਗੇ, ਸਾਨੂੰ ਇਹਨਾਂ ਤੇ ਕੋਈ ਆਸ ਵੀ ਨਹੀਂ ਹੈ। ਸਾਡੀ ਆਸ ਹਮੇਸ਼ਾ ਸੰਘਰਸ਼ਾਂ ਤੇ ਰਹੀ ਹੈ। ਅਸੀਂ ਜੇ ਸਾਡੇ ਪੈਸੇ ਨਾ ਆਏ, ਸਾਡੇ ਜਿਹੜੇ ਮੁਆਵਜ਼ੇ ਸਹੀ ਤਰੀਕੇ ਨਾਲ ਨਾ ਮਿਲੇ, ਜਿੰਨਾ ਨੁਕਸਾਨ ਹੋਇਆ ਓਨਾ ਮੁਆਵਜ਼ਾ ਲੈਣ ਲਈ ਅਸੀਂ ਲੜ ਰਹੇ ਹਾਂ। ਅਸੀਂ ਇਹਨਾਂ ਇਲਾਕਿਆਂ ਦੇ ਲੋਕ ਜਿਹੜੇ ਜੰਗਾਂ ਦੇ ਵਿੱਚ, ਜਿਹੜੇ ਹਰ ਵੇਲੇ ਜੰਗਾਂ ਦੇ ਵਿੱਚ ਜਿਹੜੇ ਨੁਕਸਾਨੇ ਜਾਂਦੇ ਆ, ਜਿਹੜੇ ਹੜ੍ਹਾਂ ਵੇਲੇ ਨੁਕਸਾਨੇ ਜਾਂਦੇ ਆ, ਉਹਨਾਂ ਲਈ ਨੌਕਰੀਆਂ ਦਾ ਪ੍ਰਬੰਧ ਹੋਵੇ, ਉਹਨਾਂ ਲਈ ਕਿਸੇ ਸੁਰੱਖਿਅਤ ਥਾਂ ਤੇ 5-5 ਮਰਲੇ ਪਲਾਟਾਂ ਦਾ ਪ੍ਰਬੰਧ ਹੋਵੇ, ਇਹਨਾਂ ਦੇ ਘਰ ਪਿੱਛੇ ਪਏ ਹੋਣ, ਇਸ ਤਰ੍ਹਾਂ ਦੀਆਂ ਮੰਗਾਂ ਨੂੰ ਲੈ ਕੇ ਲੜ ਰਹੇ ਹਾਂ। ਅਸੀਂ ਅੱਜ ਪੰਜਾਬ ਸਟੂਡੈਂਟਸ ਯੂਨੀਅਨ ਕਿਰਤੀ ਕਿਸਾਨ ਯੂਨੀਅਨ, ਡੈਮੋਕ੍ਰੈਟਿਕ ਟੀਚਰ ਫਰੰਟ, ਨੌਜਵਾਨ ਭਾਰਤ ਸਭਾ ਵੱਲੋਂ ਚਾਰ ਜਥੇਬੰਦੀਆਂ ਵੱਲੋਂ ਇਹ ਮੁਜ਼ਾਹਰਾ ਕਰ ਰਹੇ ਹਾਂ। ਇਹ ਜਿਹੜੇ ਪਿੰਡ ਦੇ ਨੌਜਵਾਨ ਸਾਡੇ ਨਾਲ ਇਕੱਠੇ ਹੋਏ ਆ ਤੇ ਅਸੀਂ ਅੱਜ ਪਿੰਡਾਂ ਦੇ ਵਿੱਚ ਵੀ ਇਹ ਦੱਸਣਾ ਚਾਹੁੰਦੇ ਆ ਕਿ ਪਿੰਡ ਦੇ ਨੌਜਵਾਨ, ਪਿੰਡ ਦੇ ਲੋਕ ਇਕੱਠੇ ਹੋ ਚੁੱਕੇ ਆ। ਅਸੀਂ ਇਹ ਸਰਕਾਰ ਤੱਕ ਵੀ ਸੁਨੇਹਾ ਪਹੁੰਚਾਉਣਾ ਚਾਹੁੰਦੇ ਆ ਕਿ ਜਿਹੜੇ ਇਹ ਕਹਿੰਦੇ ਸੀ ਕਿ ਨੌਜਵਾਨ ਨਸ਼ਿਆਂ ਦੇ ਵਿੱਚ ਆ, ਗੰਦੇ ਗੀਤਾਂ ਤੇ ਨੱਚਦੀ ਨੌਜਵਾਨੀ, ਉਹ ਅੱਜ ਇਹ ਨੌਜਵਾਨ ਸਾਬਤ ਕਰ ਰਹੇ ਆ ਕਿ ਅਸੀਂ ਭਗਤ ਸਿੰਘ ਨੂੰ ਭੁੱਲੇ ਨਹੀਂ ਹੈ, ਭਗਤ ਸਿੰਘ ਦੇ ਵਿਚਾਰਾਂ ਨੂੰ ਨਹੀਂ ਭੁੱਲੇ ਹੈ। ਭਗਤ ਸਿੰਘ ਦੇ ਵਿਚਾਰ ਅੱਜ ਵੀ ਜਿੰਦਾ ਤੇ ਇਹਨਾਂ ਲਈ ਉਹ ਜਿਹੜਾ ਡਰ ਆ, ਜਿਹੜੀ ਸਰਕਾਰ ਭਗਤ ਸਿੰਘ ਦੇ ਵਿਚਾਰਾਂ ਤੋਂ ਡਰਦੀ ਆ, ਉਹਨਾਂ ਨੂੰ ਅਸੀਂ ਇਹ ਡਰ ਜਿਹੜਾ ਇਹਨਾਂ ਦੇ ਦਿਲਾਂ ਦੇ ਵਿੱਚ ਬਣਿਆ ਰਵੇ, ਉਹਦੇ ਲਈ ਜਿਹੜਾ ਇਹ ਮੋਟਰਸਾਈਕਲ ਮਾਰਚ ਕਰਕੇ ਇੱਕ ਚੇਤਾਵਨੀ ਦੇ ਰਹੇ ਹਾਂ ਸਰਕਾਰ ਨੂੰ ਕਿ ਤੁਸੀਂ ਜੇ ਲੋਕਾਂ ਨੇ ਤੁਹਾਨੂੰ ਜਿਤਾਇਆ, ਲੋਕਾਂ ਦੇ ਕੰਮ ਕਰੋ, ਨਹੀਂ ਕਰੋਗੇ ਤਾਂ 3 ਤਰੀਕ ਵੀ ਨੇੜੇ ਪਈ ਆ ਤੇ ਇਸ ਤੋਂ ਅੱਗੇ ਵੀ ਜਿਹੜੇ ਲੋਕ ਪਏ ਆ। ਅਸੀਂ ਬਹੁਤ ਅੱਕ ਚੁੱਕੇ ਆ ਆਪਦੀ ਇਹ ਜਿਹੜਾ ਮੁਸੀਬਤਾਂ ਝੱਲ ਝੱਲ ਕੇ। ਅਸੀਂ 47 ਦੇਖੀ, 84 ਦੇਖੀ, ਹੋਰ ਵੀ ਕਈ ਚੀਜ਼ਾਂ 'ਚ ਵੰਡੇ ਗਏ ਆ, ਅਸੀਂ ਡੁੱਬੇ ਆ, ਲੁੱਟੇ ਗਏ ਆ, ਪਰ ਇਹ ਲੋਕਾਂ ਦਾ ਸਬਰ ਬਹੁਤ ਵੱਡਾ ਤੇ ਇਹ ਸਬਰ ਪਰਖਿਆ ਨਾ ਜਾਵੇ ਸਾਡਾ। ਇਸ ਤੋਂ ਬਾਅਦ ਅਸੀਂ ਇਹ ਭੁਲੇਖਾ ਆਉਣ ਵਾਲੇ ਦਿਨਾਂ ਦੇ ਵਿੱਚ ਕੱਢਾਂਗੇ। ਵੱਡੀ ਗਿਣਤੀ ਦੇ ਵਿੱਚ 3 ਤਰੀਕ ਵਾਲੇ ਡੀਸੀ ਦਫ਼ਤਰ ਦੇ ਮਾਰਚ ਵਿੱਚ ਵੀ ਸ਼ਾਮਲ ਹੋਵਾਂਗੇ ਤੇ ਨਾਲ ਹੀ ਭਗਤ ਸਿੰਘ ਦਾ ਜਿਹੜਾ ਨਾਅਰਾ ਬੁਲੰਦ ਕਰ ਰਹੇ ਹਾਂ ਕਿ ਭਗਤ ਸਿੰਘ ਦੇ ਵਿਚਾਰਾਂ ਮੁਤਾਬਕ ਜਿਹੜੀ ਉਹ ਗੱਲ ਭਗਤ ਸਿੰਘ ਜਿਸ ਤਰ੍ਹਾਂ ਸੋਚਦਾ ਸੀ, ਜਿਸ ਤਰ੍ਹਾਂ ਦੇਸ਼ ਬਣਾਉਣ ਦੀ ਗੱਲ ਕਰਦਾ ਸੀ, ਜਿਸ ਤਰ੍ਹਾਂ ਸਮਾਜ ਹੋਣਾ ਚਾਹੀਦਾ, ਜਿਸ ਤਰ੍ਹਾਂ ਸਰਕਾਰਾਂ ਹੋਣੀਆਂ ਚਾਹੀਦੀਆਂ ਸੀ, ਉਹਦੇ ਲਈ ਲੜਾਈ ਜਿਹੜੀ ਅਸੀਂ ਜਾਰੀ ਰੱਖਾਂਗੇ।
ਗੱਲ ਮੁਕਾਈਏ। ਤਿਆਰੀ। ਡੁੱਬੀ ਹੈ ਜਨਤਾ, ਚੁੱਪ ਸਰਕਾਰ, ਹੜ੍ਹ ਨਹੀਂ ਸਹਿਣਾ ਵਾਰੋ ਵਾਰ। ਸਾਮਰਾਜਵਾਦ। ਹੜ੍ਹ ਪੀੜਤਾਂ ਦੀ ਮੁਆਵਜ਼ਾ ਰਾਸ਼ੀ ਜਾਰੀ ਕਰੋ। ਦਰਿਆਵਾਂ ਦੇ ਬੰਨਾਂ ਨੂੰ ਪੱਕਾ ਕਰੋ। ਕੱਚੀਆਂ ਜਮੀਨਾਂ ਪੱਕੀਆਂ ਕਰੋ। ਮੁਰਦਾਬਾਦ। ਹੜ੍ਹ ਪੀੜਤਾਂ ਦੀ ਮੁਆਵਜ਼ਾ ਰਾਸ਼ੀ ਜਾਰੀ ਕਰੋ।
ਚਲੋ।
ਮੁਰਦਾਬਾਦ, ਮੁਰਦਾਬਾਦ।
ਨਾਰੇ ਲਾਈ ਜਾਓ ਬਾਈ। ਰਾਜਵੀਰ, ਰੁਕ ਜੀ। ਚੱਲ ਆ ਬਾਈ ਰਾਜਾ।
ਮੇਰਾ ਨਾਮ ਕਮਲਜੀਤ, ਪੰਜਾਬ ਸਟੂਡੈਂਟ ਯੂਨੀਅਨ ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ। ਅੱਜ ਅਸੀਂ ਪਿੰਡ ਮਾਤਮ ਨਗਰ ਦੇ ਵਿੱਚੋਂ ਅਨਾਜ ਮੰਡੀ 'ਚ ਇਕੱਠੇ ਹੋ ਕੇ ਲਗਭਗ ਸਾਰੇ ਪਿੰਡਾਂ ਦੇ ਜਿਹੜੇ ਨੌਜਵਾਨ ਹੈ, ਪੰਜਾਬ ਸਟੂਡੈਂਟ ਯੂਨੀਅਨ, ਨੌਜਵਾਨ ਭਾਰਤ ਸਭਾ, ਕਿਰਤੀ ਕਿਸਾਨ ਯੂਨੀਅਨ, ਡੈਮੋਕ੍ਰੇਟਿਕ ਟੀਚਰ ਫਰੰਟ ਦੇ ਵੱਲੋਂ ਅੱਜ ਸਾਂਝੇ ਤੌਰ ਤੇ ਜਿਹੜਾ ਮੋਟਰਸਾਈਕਲ ਮਾਰਚ, ਜਿਹੜਾ ਜਾਗਰੂਕ ਰੈਲੀ ਜਿਹੜੀ ਉਹ ਕੱਢੀ ਗਈ ਸੀ, ਜਿਹਦੇ ਵਿੱਚੋਂ ਸਾਡੀਆਂ ਇਹਨਾਂ ਇਲਾਕਿਆਂ ਦੀਆਂ ਪਿਛਲੇ ਦਿਨਾਂ 'ਚੋਂ ਅਸੀਂ ਕੁਝ ਮੰਗਾਂ ਕੱਢੀਆਂ, ਜਿਹਦੇ ਵਿੱਚੋਂ ਅਸੀਂ ਉਹਨਾਂ ਮੰਗਾਂ ਤੇ ਲੋਕਾਂ ਨੂੰ ਲਗਾਤਾਰ ਜਿਹੜਾ ਲਾਮਬੰਦ ਕਰ ਰਹੇ ਹਾਂ। ਅੱਜ ਜਿਹੜਾ ਮਾਰਚ ਕੀਤਾ ਗਿਆ, ਇਹ ਸਿਰਫ ਚੇਤਾਵਨੀ ਮਾਰਚ ਹੈ ਪ੍ਰਸ਼ਾਸਨ ਨੂੰ ਵੀ, ਸਰਕਾਰ ਨੂੰ ਵੀ। ਇਸ ਤੋਂ ਬਾਅਦ 3 ਤਰੀਕ ਨੂੰ ਜਿਹੜਾ ਅਸੀਂ ਡੀਸੀ ਦਫ਼ਤਰ ਦਾ ਜਿਹੜਾ ਘਿਰਾਵ ਕਰਨਾ ਹੈਗਾ, ਉਸ ਸਬੰਧ ਵਿੱਚ ਹੀ ਸਾਡਾ ਜਿਹੜੀ ਜਾਗਰੂਕ ਰੈਲੀ ਹੈ, ਉਹਨੂੰ ਜਿਹੜਾ ਅਸੀਂ ਲੈ ਕੇ ਗਏ ਹਾਂ ਪਿੰਡਾਂ ਤੱਕ। ਉਹ ਤੋਂ ਸ਼ੁਰੂ ਕਰਕੇ ਅਸੀਂ ਗੱਟੀ ਨੰਬਰ 1 ਤੱਕ ਜਿਹੜਾ ਸਾਰੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਿਹੜਾ ਜਾਗਰੂਕ ਕੀਤਾ, ਨੌਜਵਾਨਾਂ ਨੂੰ ਨਾਲ ਤੋਰਿਆ ਹੈਗਾ। ਅਸੀਂ ਮੰਗ ਕਰਦੇ ਹਾਂ ਜਿਹੜੀ ਪੰਜਾਬ ਸਰਕਾਰ ਤੋਂ, ਜਿਹੜਾ ਬੰਨ੍ਹ ਜਿਹੜੇ ਉਹ ਪੱਕੇ ਕੀਤੇ ਜਾਣ। ਇਹ ਤੋਂ ਜਿਹੜਾ 3 ਕਿਲੋਮੀਟਰ ਘੇਰੇ ਦੇ ਵਿੱਚ ਲੋਕਾਂ ਨੂੰ ਜਿਹੜਾ ਗਰੰਟੀ ਕਾਨੂੰਨ ਜਿਹੜਾ ਬਣਨਾ ਚਾਹੀਦਾ, ਹਰ ਘਰ ਦੇ ਵਿੱਚ ਜਿਹੜੀ ਸਰਕਾਰੀ ਨੌਕਰੀ ਦਾ ਉਹ ਕਾਨੂੰਨ ਬਣਾਇਆ ਜਾਣਾ ਚਾਹੀਦਾ ਹੈਗਾ। ਜਿਹੜਾ ਗੁਲਾਬਾ ਪੈਣੀ ਤੋਂ ਲੈ ਕੇ ਮੁਆਰਜ਼ਮ ਸ਼ੇਰ ਤੱਕ ਤਾਰਾਂ ਦੇ ਨਾਲ ਨਾਲ ਜਿਹੜਾ ਉਹ ਬੰਨ੍ਹ ਜਿਹੜਾ ਬਣਾਇਆ ਜਾਣਾ ਚਾਹੀਦਾ ਹੈਗਾ। ਜੇ ਉਹ ਬੰਨ੍ਹ ਬਣ ਜਾਂਦਾ ਤਾਂ ਇਹਨਾਂ 12 ਪਿੰਡਾਂ ਨੂੰ ਜਿਹੜਾ ਡੁੱਬਣ ਤੋਂ ਜਿਹੜਾ ਉਹ ਬਚਾਇਆ ਜਾ ਸਕਦਾ ਹੈਗਾ। ਹੋਰ ਜਿਹੜਾ ਜਿਵੇਂ 2007 ਦੇ ਵਿੱਚ ਸਾਡੇ ਕਿਸਾਨਾਂ ਦੀਆਂ ਜਿਹੜੀਆਂ ਲਗਾਨ ਭਰ ਕੇ ਪੱਕੀਆਂ ਜ਼ਮੀਨਾਂ ਕਰਾਈਆਂ ਸੀਗੀਆਂ, ਉਹ ਜਿਹੜੀਆਂ ਕਾਂਗਰਸ ਸਰਕਾਰ ਵੱਲੋਂ ਜਿਹੜੀਆਂ ਤੋੜ ਦਿੱਤੀਆਂ ਗਈਆਂ ਸੀਗੀਆਂ। ਅੱਜ ਦੀ ਸਰਕਾਰ ਜਿਹੜੀ ਮੌਕੇ ਦੀ ਹੈ, ਤੁਸੀਂ ਵੇਖੋ ਭਗਵੰਤ ਮਾਨ ਇਹ ਸਰਕਾਰ ਜਿਹੜੀ ਕਹਿੰਦੀ ਸੀਗੀ ਵੀ ਪਹਿਲਾਂ ਅਸੀਂ ਮੁਆਵਜ਼ੇ ਵੰਡਾਂਗੇ, ਗਿਰਦਾਵਰੀਆਂ ਜਿਹੜੀਆਂ ਅਸੀਂ ਬਾਅਦ ਚ ਕਰਾਂਗੇ, ਪਰ ਜਿਹੜਾ ਅੱਜ ਗਿਰਦਾਵਰੀ ਦੂਰ ਦੀ ਗੱਲ ਹੈ, ਮੁਆਵਜ਼ੇ ਦੂਰ ਦੀ ਗੱਲ ਹੈ, ਕੁਝ ਨਹੀਂ ਦੇਣਾ ਹੈਗਾ, ਸਿਰਫ ਲਾਰੇ। ਜਿਹੜੇ ਕੱਲ੍ਹ ਵੀ ਵਿਧਾਨ ਸਭਾ ਦੇ ਵਿੱਚ ਜਿਹੜੇ ਲਾਰੇ ਲਾਏ ਗਏ ਸੀਗੇ, ਗਰਾਊਂਡ ਦੇ ਵਿੱਚ ਕੋਈ ਇਹਨਾਂ ਦਾ ਪਟਵਾਰੀ, ਕੋਈ ਤਹਿਸੀਲਦਾਰ ਸਾਨੂੰ ਵੇਖਣ ਨੂੰ ਨਹੀਂ ਮਿਲਿਆ ਹੈਗਾ। ਇਹ ਤੁਸੀਂ ਵੇਖੋ, ਪਿਛਲਾ 23 ਦਾ ਵੀ ਹੜ੍ਹ ਵੇਖਿਆ ਹੈਗਾ ਇਹਨਾਂ ਲੋਕਾਂ ਨੇ। 23 ਦੇ ਹੜ੍ਹ ਦੇ ਵਿੱਚ 15,000 ਜਿਹੜਾ ਮੁਆਵਜ਼ਾ ਜਾਰੀ ਕੀਤਾ ਗਿਆ ਸੀ ਸਰਕਾਰ ਵੱਲੋਂ, 1800 ਰੁਪਇਆ ਜਿਹੜਾ ਲੋਕਾਂ ਦੇ ਖਾਤੇ ਵਿੱਚ ਆਏ ਗਿਆ। ਅਸੀਂ ਜਿਵੇਂ ਹੁਣ 20,000 ਕਿਹਾ ਗਿਆ, ਕੋਈ ਗਾਰੰਟੀ ਨਹੀਂ ਹੈਗੀ ਵੀ ਲੋਕਾਂ ਨੂੰ ਜਿਹੜਾ 20,000 ਜਿਹੜਾ ਮੁਆਵਜ਼ਾ ਜਿਹੜਾ ਮਿਲੇਗਾ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਜਿਹੜਾ ਲਾਮਬੰਦ ਕਰ ਰਹੇ ਹਾਂ। ਦੂਜੀ ਗੱਲ, ਜ਼ਮੀਨਾਂ ਪੱਕੀਆਂ ਹੋਣ, ਜਿਹੜੇ ਬੰਨ੍ਹ ਪੱਕੇ ਹੋਣ, ਇਸ ਤਰ੍ਹਾਂ ਦੇ ਜਿਹੜੇ ਕਾਨੂੰਨ ਜਿਹੜੇ ਆ, ਜਿਵੇਂ ਡੈਮ ਸੇਫਟੀ ਐਕਟ ਜਿਹੜਾ 2020 ਦੇ ਵਿੱਚ ਲਿਆਂਦਾ ਕੇਂਦਰ ਸਰਕਾਰ ਨੇ, ਉਹਨੂੰ ਰੱਦ ਕਰਕੇ ਪੰਜਾਬ ਦੇ ਕੋਲ ਜਿਹੜਾ ਡੈਮਾਂ ਦੇ ਹੱਕ ਜਿਹੜੇ ਉਹ ਬਹਾਲ ਕਰਨੇ ਚਾਹੀਦੇ ਹੈਗੇ ਆ। ਰਿਪੇਰੀਅਨ ਸਿਧਾਂਤ ਮੁਤਾਬਕ ਪਾਣੀ ਦੀ ਜਿਹੜੀ ਵੰਡ ਕੀਤੀ ਜਾਣੀ ਚਾਹੀਦੀ ਹੈ, ਤਾਂ ਹੀ ਜਿਹੜਾ ਸਾਡਾ ਪੰਜਾਬ ਹੈ ਉਹ ਹੜ੍ਹਾਂ ਦੀ ਮਾਰ ਹੇਠੋਂ ਜਿਹੜਾ ਬਚ ਸਕਦਾ ਹੈਗਾ। ਸਾਡੀ ਨੌਜਵਾਨੀ ਨੂੰ ਅਸੀਂ ਅਪੀਲ ਵੀ ਕਰਦੇ ਹਾਂ। ਅੱਜ ਤੁਸੀਂ ਵੇਖੋ, ਪੰਜਾਬ ਦੇ ਵਿੱਚ ਇੱਕ ਗੱਲ ਚਲਾਈ ਜਾਂਦੀ ਹੈਗੀ ਆ, ਨੌਜਵਾਨੀ ਜਿਹੜੀ ਨਸ਼ੇ ਦੇ ਵਿੱਚ ਬਹੁਤ ਆ, ਪਰ ਅੱਜ ਸਾਡੀ ਨੌਜਵਾਨੀ ਨੇ ਸਾਬਤ ਕੀਤਾ ਵੱਡੀ ਗਿਣਤੀ ਦੇ ਵਿੱਚ। ਤੁਸੀਂ ਵੇਖਿਆ ਹੋਣਾ, ਬਹੁਤ ਲੰਮਾ ਜਿਹੜਾ ਮਾਰਚ ਅਸੀਂ ਕੱਢਿਆ ਹੈਗਾ, ਉਹਦੇ ਵਿੱਚ ਨੌਜਵਾਨ, ਕੋਈ ਬਜ਼ੁਰਗ ਨਹੀਂ ਸੀਗਾ, ਵੱਡੀ ਜਿਹੜੀ ਨੌਜਵਾਨੀ ਜਿਹੜੀ ਹੈ ਇਸ ਮਾਰਚ ਦੇ ਵਿੱਚ ਸ਼ਾਮਲ ਹੋਈ ਹੈਗੀ ਹੈ। ਅਸੀਂ ਦੁਬਾਰਾ ਫੇਰ ਪਿੰਡਾਂ ਦੇ ਵਿੱਚ ਰੈਲੀਆਂ ਕਰਾਂਗੇ, 3 ਤਰੀਕ ਦੀਆਂ ਤਿਆਰੀਆਂ ਕਰਾਂਗੇ। ਨੌਜਵਾਨਾਂ ਨੂੰ ਵੀ ਅਪੀਲ ਕਰਦੇ ਹਾਂ, ਵੱਡੀ ਗਿਣਤੀ ਦੇ ਵਿੱਚ ਆਪਾਂ ਜਾਈਏ, 3 ਤਰੀਕ ਨੂੰ ਵੱਡਾ ਇਕੱਠ ਕਰਕੇ ਸਰਕਾਰ ਨੂੰ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਰੱਖੀਏ, ਤਾਂ ਜੋ ਮਜਬੂਰ ਕਰੀਏ ਆਪਣੀਆਂ ਮੰਗਾਂ ਮਨਾਉਣ ਦੇ ਲਈ। ਇਹ ਇਹਨਾਂ ਨੇ ਅੱਗੇ 75 ਸਾਲ ਹੋ ਗਏ ਅਸੀਂ ਡੁੱਬਦੇ ਆਏ ਹਾਂ, ਜੰਗ ਨਾਲੋਂ ਉਜਾੜੇ ਜਾਂਦੇ ਰਹੇ ਹੈਗੇ ਹਾਂ। ਅਸੀਂ ਇਹ ਇਕੱਠੇ ਹੋ ਕੇ ਇਸ ਸਮੱਸਿਆ ਦਾ ਜਿਹੜਾ ਪ੍ਰੋਪਰ ਤੌਰ ਤੇ ਹੱਲ ਕਰ ਸਕਦੇ ਹਾਂ। ਇਹੀ ਬੇਨਤੀਆਂ ਸੀਗੀਆਂ। ਤਾਂ ਅਸੀਂ ਅਪੀਲ ਵੀ ਕਰਦੇ ਹਾਂ ਨੌਜਵਾਨੀ ਕਿਸਾਨੀ ਮਜ਼ਦੂਰੀ ਨੂੰ ਵੀ, ਅਸੀਂ ਨਾਲ ਹੀ ਮਜ਼ਦੂਰਾਂ ਲਈ ਵੀ ਗੱਲ ਕਰਦੇ ਹੈਗੇ ਹਾਂ ਵੀ ਜਿਸ ਤਰ੍ਹਾਂ ਮੁੱਖ ਮੰਤਰੀ ਨੇ ਕਿਹਾ ਵੀ ਕਿਸਾਨਾਂ ਦੇ ਅਸੀਂ ਖਾਤੇ 'ਚ ਪੈਸੇ ਪਾਣੇ ਹੈਗੇ ਆ, 20,000 ਮੁਆਵਜ਼ਾ ਦੇਣਾ ਹੈਗਾ ਹੈ। ਤੁਸੀਂ ਵੇਖੋ, ਮਜ਼ਦੂਰ ਦੇ ਲਈ ਉਹਨੇ ਕੋਈ ਗੱਲ ਨਹੀਂ ਖੋਲ੍ਹੀ ਗੀ, ਜ਼ੁਬਾਨ ਨਹੀਂ ਪਟੀਚੀ ਹੈਗੀ, ਕਿਉਂਕਿ ਉਹ ਸਮਝਦੇ ਮਜ਼ਦੂਰਾਂ ਦੇ ਤਾਂ ਬੱਚੇ ਹੀ ਨਹੀਂ ਹੈਗੇ। ਮਜ਼ਦੂਰਾਂ ਦੇ ਬੱਚੇ ਤਾਂ ਮਤਲਬ ਕਿ ਸਮਝਦੇ ਵੀ ਉਹਨਾਂ ਨੂੰ ਗਰੀਬ ਰੱਖਿਆ ਜਾਵੇ, ਫਿਰ ਮਜ਼ਦੂਰੀ ਕੌਣ ਕਰਨਗੇ? ਇਹ ਮਤਲਬ ਕਿ ਉਹਨਾਂ ਦਾ ਜਿਹੜਾ ਏਜੰਡਾ ਹੈਗਾ। ਅਸੀਂ ਸਮਝਦੇ ਹੈਗੇ ਮਜ਼ਦੂਰ ਦੇ ਖਾਤੇ ਦੇ ਵਿੱਚ ਵੀ 1 ਲੱਖ ਰੁਪਈਆ ਜਿਹੜਾ ਪਾਇਆ ਜਾਣਾ ਚਾਹੀਦਾ ਹੈ, ਤਾਂ ਜੋ ਉਹਨਾਂ ਦੀ ਜੀਵਨ ਜਿਹੜਾ ਸੌਖਾ ਹੋ ਸਕੇ, ਨੌਜਵਾਨਾਂ ਨੂੰ ਜਿਹੜਾ ਆਪਦਾ ਬੱਚਿਆਂ ਨੂੰ ਪੜ੍ਹਾ ਸਕਣ। ਸਕੂਲਾਂ ਦੀ ਫੀਸਾਂ ਦੀ ਜੇਕਰ ਅਸੀਂ ਗੱਲ ਕਰੀਏ, ਇੱਕ ਸਾਲ ਦੀ ਜਿਹੜੀ ਭਾਵੇਂ ਪ੍ਰਾਈਵੇਟ ਸਕੂਲ ਹੋਣ, ਸਰਕਾਰੀ ਸਕੂਲ ਹੋਣ, ਚਾਹੇ ਉਹ ਕਾਲਜ ਦੇ ਕਿਤੇ ਵੀ ਵਿਦਿਆਰਥੀ ਪੜ੍ਹ ਰਹੇ ਹੋਣ ਇਹਨਾਂ 12-13 ਪਿੰਡਾਂ ਦੇ, ਉਹਨਾਂ ਦੀ ਪ੍ਰੋਪਰ ਤੌਰ ਤੇ ਜਿਹੜੀ ਫੀਸ ਹੈ ਉਹ ਸਰਕਾਰ ਜ਼ਿੰਮੇਵਾਰੀ ਲਵੇ, ਮਾਫ ਕਰੇ। ਜੇ ਨਹੀਂ ਮਾਫ ਹੁੰਦਾ, ਫਿਰ 3 ਤਰੀਕ ਤੋਂ ਬਾਅਦ ਵੀ ਫਿਰ ਵੀ ਸਾਡਾ ਸੰਘਰਸ਼, ਜਦੋਂ ਤੱਕ ਇਹ ਜਿਹੜੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਇਹ ਸੰਘਰਸ਼ ਜਾਰੀ ਰਹੂਗਾ। ਇੰਨੀਆਂ ਹੀ ਬੇਨਤੀਆਂ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ।
ਜਾਰੀ ਰੱਖਣਾ ਹੈ ਸੰਗਰਾਮ।
ਸ਼ਹੀਦ ਆਜ਼ਮ ਭਗਤ ਸਿੰਘ ਅਮਰ ਰਹੇ!
ਅਮਰ ਰਹੇ, ਅਮਰ ਰਹੇ!
ਦੁਨੀਆ ਭਰ ਦੇ ਮਜ਼ਦੂਰੋ, ਇੱਕ ਹੋ ਜਾਓ!
ਇੱਕ ਹੋ ਜਾਓ, ਇੱਕ ਹੋ ਜਾਓ!
ਕਿਸਾਨ, ਮਜ਼ਦੂਰ, ਮੁਲਾਜ਼ਮ, ਨੌਜਵਾਨ, ਵਿਦਿਆਰਥੀ ਏਕਤਾ ਜਿੰਦਾਬਾਦ! ਜਿੰਦਾਬਾਦ! ਸ਼ਹੀਦੋ, ਤੁਹਾਡਾ ਕਰਜ਼।